ਚ ਚਾਰ ਅਸੀਂ ਸੈਂਪਲ ਇੰਡੀਆ ਬੇਕਰੀ ਤੋਂ ਭਰੇ ਸੀਗੇ, ਜਿਹੜੇ ਕੇਕ ਦੇ ਭਰੇ ਸੀ।
ਜੀ।
ਉਹਦੇ ਵਿੱਚੋਂ ਦੋ ਸੈਂਪਲ ਸਟੈਂਡਰਡ ਆਏ ਨੇ, ਦੋ ਸਬ ਸਟੈਂਡਰਡ ਆਏ।
ਸਰ, ਕੀ ਮਤਲਬ ਹੈਗਾ ਇਹਦਾ ਸਟੈਂਡਰਡ?
ਸਬ ਸਟੈਂਡਰਡ ਦੇ ਵਿੱਚ ਜਿਹੜੀ ਇੱਕ ਉਹਦੇ ਵਿੱਚ ਕੋਈ ਚੀਜ਼ਾਂ ਪਾਈਆਂ ਹੁੰਦੀਆਂ ਨੇ, ਜੇ ਤੈਅ ਮਾਤਰਾ ਤੋਂ ਘੱਟ ਜਾਂ ਵੱਧ ਆਉਂਦੀਆਂ ਨੇ ਹੈ, ਉਹਨਾਂ ਨੂੰ ਸਬ ਸਟੈਂਡਰਡ ਕਿਹਾ ਜਾਂਦਾ ਹੈ, ਖਾਣ ਵਾਲੀਆਂ ਚੀਜ਼ਾਂ ਨੂੰ।
ਹੂੰ। ਸਰ ਕੀ ਸਰ, ਕੋਈ ਪਤਾ ਲੱਗਿਆ ਕਿ ਗਲੂਕੋਜ਼ ਜਿਹੜਾ ਉਹ ਮਾਤਰਾ ਤੋਂ ਜ਼ਿਆਦਾ ਸੀ?
ਜੇ ਗਲੂਕੋਜ਼ ਜੇ ਮਾਤਰਾ ਤੋਂ ਜ਼ਿਆਦਾ ਹੈ ਤਾਂ ਉਹ ਵੀ ਉਹ ਵੀ ਸਬ ਸਟੈਂਡਰਡ 'ਚ ਹੀ ਆਉਂਦਾ ਹੈ।
ਜੀ, ਅਤੇ ਸਰ, ਕੀ ਲੱਗਦਾ ਹੈਗਾ ਜਿਹੜਾ ਕੇਕ ਮਾਨਵੀ ਦੇ ਵੱਲੋਂ ਖਾਧਾ ਗਿਆ ਸੀ, ਉਸ ਦੇ ਵਿੱਚ ਵੀ ਸਬ ਸਟੈਂਡਰਡ ਸੀ ਜੀ?
ਨਹੀਂ, ਮਾਨਵੀ ਤੇ ਜਿਹੜਾ ਖਾਧਾ ਸੀ ਉਹਦੀ ਐਫ ਐਸ ਐਲ 'ਚੋਂ ਰਿਪੋਰਟ ਆਉਣੀ ਹੈ, ਉਹ ਪੁਲਿਸ ਕੋਲੇ ਆਏਗੀ।
ਕੀ ਲੱਗਦਾ ਜੀ ਵੀ ਕਿ ਉਹ 'ਚ ਵੀ ਹੋ ਸਕਦਾ ਹੈਗਾ?
ਨਹੀਂ, ਲੱਗਣਾ ਨਾ ਲੱਗਣਾ ਇਹ ਰਿਪੋਰਟ 'ਤੇ ਡਿਪੈਂਡੈਂਟ ਹੈ।
ਸਰ, ਕਿੰਨੇ ਸੈਂਪਲ ਲਏ ਗਏ ਸੀਗੇ?
ਚਾਰ ਸੈਂਪਲ ਹੈਗੇ ਸੀ।
ਅਤੇ ਸਰ, ਹੁਣ ਅੱਗੇ ਦੀ ਕੀ ਕਾਰਵਾਈ ਕੀਤੀ ਜਾਊਗੀ ਉਸ ਰਿਪੋਰਟ?
ਜਿਹੜੇ ਸਬ ਸਟੈਂਡਰਡ ਨੇ ਉਹਨਾਂ ਦੇ ਉਹਨਾਂ ਦੇ ਨੋਟਸ ਕੱਟ ਦਿੱਤਾ, ਅੱਜ ਕੱਟ ਅੱਜ ਕੱਟ ਦਿੱਤਾ ਜਾਵੇਗਾ, ਕਿਉਂਕਿ ਅਤੇ ਸੈਕੰਡਲੀ ਉਹਦੀ ਬਣਦੀ ਕਾਰਵਾਈ ਲਈ ਮਾਨਯੋਗ ਅਦਾਲਤ ਦੇ ਵਿੱਚ ਉਹਨੂੰ ਲਾ ਦਿੱਤਾ ਜਾਵੇਗਾ।
ਸਰ, ਹੋਰ ਵੀ ਕ ਕਈ ਤਰ੍ਹਾਂ ਦੀਆਂ ਜਿਹੜੀਆਂ ਦੁਬਾਰਾ ਤੋਂ ਜਿਵੇਂ ਦੁਕਾਨ ਸੀਗੀ, ਕਈ ਵਾਰ ਖੋਲ੍ਹੀ ਗਈ ਹੈ, ਕਿ ਕੋਈ ਸਿਹਤ ਵਿਭਾਗ ਦੇ ਵੱਲੋਂ ਅਜਿਹਾ ਕਦਮ ਚੁੱਕਿਆ ਗਿਆ ਕਿ ਉਸ ਦੁਕਾਨ ਨੂੰ ਜਿਹੜਾ ਕੀਤਾ ਜਾਵੇ ਜੀ, ਸੀਲ ਕੀਤਾ ਜਾਵੇ?
ਨਹੀਂ, ਇਹੋ ਜਿਹਾ ਕੋਈ ਸੀਲ ਕਰਨ ਦਾ ਕੋਈ ਪ੍ਰਾਵਧਾਨ ਨਹੀਂ ਹੈਗਾ ਅਜਿਹੇ ਕੇਸਾਂ ਦੇ ਵਿੱਚ, ਅਤੇ ਉਸ ਦੀ ਅਸੀਂ ਥਾਰੋਲੀ ਚੈਕਿੰਗ ਕਰ ਲਿੱਤੀ ਹੈ।
ਹੂੰ। ਸਰ, ਕੁਛ ਸਪੈਸ਼ਲ ਕੋਈ ਸਬਸਟਾਂਸ ਮਿਲਿਆ ਹੈਗਾ, ਜਿਵੇਂ ਗਲੂਕੋਜ਼ ਦਾ ਤੁਸੀਂ ਦੱਸਿਆ, ਕੋਈ ਸਪੈਸ਼ਲ ਸਬਸਟਾਂਸ ਮਿਲਿਆ ਜਿਹੜਾ ਮਾਤਰਾ ਤੋਂ ਵੱਧ ਜੀ?
ਨੋ।